ਸਾਈਕਲ ਬਾਈ ਟੀਮ ਦੇ ਨਾਲ ਪਿੰਡ ਦੋਸਾਂਝ ਪੁੱਜੇ ਆ, ਜਿੱਥੇ ਸਰਦਾਰ ਛਿੰਦਰਪਾਲ ਸਿੰਘ ਜੀ ਜੋ ਵਿਦੇਸ਼ ਤੋਂ ਆਏ ਆ, ਉਹਨਾਂ ਨੇ ਇੱਕ ਧੀ ਦਾ ਜਿਹੜਾ ਆਨੰਦ ਕਾਰਜ ਜਿਹੜਾ ਦਾ ਪੁੰਨ ਦਾ ਕੰਮ ਕਰਨ ਲੱਗੇ ਆ। ਦੇਖੋ, ਆਪਣੀਆਂ ਧੀਆਂ ਪੁੱਤਰਾਂ ਵਾਸਤੇ ਸਾਰੇ ਉਹਨਾਂ ਦੇ ਵਿਆਹ ਕਰਦੇ ਆ, ਜੋ ਵੀ ਖਰਚੇ ਕਰਦੇ ਆ, ਪਰ ਇਸ ਤਰ੍ਹਾਂ ਕਿਸੇ ਲੋੜਵੰਦ ਧੀ ਦਾ ਜਿਹੜਾ ਵਿਆਹ ਕਰਨਾ ਜਿਹੜਾ ਇੱਕ ਵੱਡਾ ਕਾਰਜ ਆ ਜਿਹੜਾ ਹੈਗਾ। ਆਓ ਅਸੀਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਨਿਹਾਲ ਸਿੰਘ ਭੁੱਲਰ ਜੀ ਆ। ਹਾਂਜੀ ਭੁੱਲਰ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੀ ਬੇਨਤੀ ਇਹ ਹੈ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਤੋਂ ਚੋਣ ਲੜ ਚੁੱਕੇ ਛਿੰਦਰਪਾਲ ਸਿੰਘ ਦੋਸਾਂਝ, ਜਿਹੜੇ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਵੀ ਲੜੇ ਸੀ ਸ਼੍ਰੋਮਣੀ ਅਕਾਲੀ ਦਲ ਨੂੰ। ਬਹੁਤ ਵਧੀਆ ਪਰਿਵਾਰ ਆ, NRI ਪਰਿਵਾਰ ਆ, ਜਿੱਥੇ ਇਹ ਪਾਰਟੀ ਪ੍ਰਤੀ ਵਫਾਦਾਰ ਨੇ, ਉੱਥੇ ਇੱਕ ਸਮਾਜ ਸੇਵੀ ਪਰਿਵਾਰ ਵੀ ਆ, ਕਿਉਂਕਿ ਇਸ ਪਰਿਵਾਰ ਨੇ ਅੱਜ ਇੱਕ ਲੋੜਵੰਦ ਪਰਿਵਾਰ ਦੀ ਲੜਕੀ ਦੀ ਮੈਰਿਜ ਕੀਤੀ ਆ, ਉਹ ਵੀ ਆਪਣੇ ਗ੍ਰਹਿ ਵਿਖੇ। ਐ ਨਹੀਂ ਖਾਨਾ ਪੂਰਤੀ ਨਹੀਂ ਕੀਤੀ ਗਈ, ਉਹ ਪੂਰੇ ਸ਼ਗਨ ਵਿਹਾਰ ਜਿਹੜੇ ਪੂਰੇ ਕਰਕੇ ਆਪਣੇ ਗ੍ਰਹਿ ਵਿਖੇ ਪੂਰੀ ਬਰਾਤ ਮੰਗਾ ਕੇ ਤੇ ਪੂਰੀ ਗੱਜ ਵੱਜ ਕੇ ਵਿਆਹ ਕੀਤਾ। ਸੋ ਮੈਂ ਜਿੱਥੇ ਉਹਨਾਂ ਦੋਨਾਂ ਪਰਿਵਾਰਾਂ ਨੂੰ ਵਧਾਈ ਦਿੰਦਾ ਤੇ ਉੱਥੇ ਮੈਂ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸੁਰਿੰਦਰਪਾਲ ਸਿੰਘ ਦਾ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵਰਕਰ ਵੀ ਆ, ਲੀਡਰ ਵੀ ਆ, ਜਿਹੜੇ ਚੋਣ ਵੀ ਲੜ ਚੁੱਕੇ ਆ, ਕਿ ਗੁਰੂ ਸਾਹਿਬ ਇਹਨਾਂ ਤੇ ਕਿਰਪਾ ਕਰੇ, ਬਲ ਬਖਸ਼ੇ ਇਹਨਾਂ ਨੂੰ ਇਹੋ ਜਿਹੀ ਸੇਵਾ ਕਰਨ।
ਪ੍ਰਧਾਨ ਜੀ, ਆਮ ਲੋਕਾਂ ਨੂੰ ਤੁਸੀਂ ਇਹ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਹਰ ਇੱਕ ਸਮਾਜ ਸੇਵੀਆਂ ਨੂੰ ਵੀ ਔਰ NRI ਵੀਰਾਂ ਨੂੰ ਵੀ ਜ਼ਰੂਰ ਇਹ ਚਾਹੁੰਦਾ, ਕਿਉਂਕਿ ਪੰਜਾਬ ਐਤਕੀ ਬਹੁਤ ਜ਼ਿਆਦਾ ਆਫਤ 'ਚ ਆਇਆ ਸੀਗਾ। ਹਰ ਇੱਕ ਦਾ ਸਾਡਾ ਫਰਜ਼ ਬਣਦਾ ਕਿ ਤਨ ਮਨ ਧਨ ਲਾ ਕੇ ਅਸੀਂ ਜਿਹੜੇ ਵੀ ਲੋੜਵੰਦ ਪਰਿਵਾਰ ਆ, ਅਸੀਂ ਜ਼ਰੂਰ ਅੱਗੇ ਹੋ ਕੇ ਉਹਨਾਂ ਦੀ ਮਦਦ ਕਰਿਆ ਕਰੀਏ, ਕਿਉਂਕਿ ਜੇ ਅਸੀਂ ਜਿਵੇਂ ਕਹਿੰਦੇ ਵੀ ਤੌਂਕੇ ਤੌਂਕੇ ਨਾਲ ਦਰਿਆ ਭਰ ਜਾਂਦਾ, ਉਸ ਤਰ੍ਹਾਂ ਲੋੜਵੰਦ ਪਰਿਵਾਰਾਂ ਦੀ ਇਸ ਟਾਈਮ ਮਦਦ ਕਰਨ ਦੀ ਪੂਰੀ ਜ਼ਰੂਰਤ ਆ। ਇਹ ਮੇਰੇ ਵੱਲੋਂ ਬੇਨਤੀ ਆ ਸਮਾਜ ਸੇਵੀਆਂ ਨੂੰ ਵੀ, NRI ਵੀਰਾਂ ਨੂੰ, ਤੇ ਮੈਂ ਇਹੀ ਉਹਨਾਂ ਨੂੰ ਕਹਿਣਾ ਕਿ ਜਿਸ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਛਿੰਦਰਪਾਲ ਨੇ ਇਹ ਕਾਰਜ ਕੀਤਾ, ਇਸੇ ਤਰ੍ਹਾਂ ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਤੇ ਗੁਰੂ ਸਾਹਿਬ ਕਿਰਪਾ ਕਰੇ, ਭਾਈ ਛਿੰਦਰਪਾਲ ਦੇ ਪਰਿਵਾਰ ਤੇ ਵੀ ਤੰਦਰੁਸਤੀ ਤਰੱਕੀ ਬਖਸ਼ੇ ਇਹਨੂੰ, ਜਿਨ੍ਹਾਂ ਨੇ ਕਿ ਇਹੋ ਜਿਹੇ ਚੰਗੇ ਸਮਾਗਮ ਦੇ ਵਿੱਚ ਯੋਗਦਾਨ ਪਾਇਆ। ਯੋਗਦਾਨ ਕੀ ਪਾਇਆ ਜੀ, ਪੂਰਾ ਹੀ ਆਪ ਪਰਿਵਾਰ ਆਪਣੇ ਘਰ ਦੇ ਵਿੱਚ ਲਿਆ ਕੇ ਇਹਨਾਂ ਨੇ ਸਾਰਾ ਪਰਿਵਾਰ।
ਹਾਂ, ਇਹ ਵੀ ਇੱਕ ਬੜੀ ਵੱਡੀ ਗੱਲ ਹੈ। ਜਿਵੇਂ ਆਪਾਂ ਆਮ ਹੁੰਦਾ, ਚਲੋ ਇਹ ਸਮੂਹਕ ਜਿਹੜੇ ਆਨੰਦ ਕਾਰਜ ਕਰਦੇ, ਇੱਕ ਖਾਨਾ ਪੂਰਤੀ ਜੀ ਹੁੰਦੀ ਆ। ਇੱਥੇ ਅਸੀਂ ਜਿਹੜਾ ਦੇਖਿਆ ਵੀ ਪੂਰਾ ਵਿਆਹ ਦਾ ਜਿਹੜਾ ਮਾਹੌਲ ਆ, ਸਾਰਾ ਪਿੰਡ ਆ, ਆਸੇ-ਪਾਸੇ ਦੇ ਲੋਕ ਆ, ਬੜਾ ਚੰਗਾ ਲੱਗਿਆ।
ਬਿਲਕੁਲ ਬਿਲਕੁਲ, ਇਹ ਨਹੀਂ ਜੀ, ਹੋਰ ਵੀ ਜਿੱਥੇ ਕਿਤੇ ਸਾਂਝੇ ਕੰਮ ਚੱਲਦੇ ਆ, ਇਹ ਛਿੰਦਰਪਾਲ ਇਹ ਪਰਿਵਾਰ ਆ ਜਿਹੜੇ ਸਾਰੇ ਆ, ਇਹਨਾਂ ਦੇ ਜਿੰਨੇ ਪਰਿਵਾਰ ਆ, ਇਹ ਵੱਧ ਚੜ੍ਹ ਕੇ ਸਮਾਜ ਸੇਵੀ ਕਰਦੇ ਨੇ ਸੇਵਾ। ਇਹ ਉਹ ਦੂਸਰੇ ਧਾਰਮਿਕ ਸਥਾਨਾਂ ਤੇ ਵੀ ਕਰਦੇ ਆ, ਲੋੜਵੰਦ ਪਰਿਵਾਰਾਂ ਦੇ ਵੀ ਕਰਦੇ ਆ। ਜਿਸ ਤਰ੍ਹਾਂ ਅੱਜ ਇਹਨਾਂ ਨੇ ਇਹ ਉਪਰਾਲਾ ਕੀਤਾ, ਮੈਂ ਬਹੁਤ ਧੰਨਵਾਦ ਕਰਦਾ ਔਰ ਮੈਂ ਦੋਹਾਂ ਹੀ ਪਰਿਵਾਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਹਰ ਇੱਕ ਨੂੰ ਤੰਦਰੁਸਤੀ ਤੇ ਤਰੱਕੀ ਬਖਸ਼ੇ।
ਸਾਡੇ ਨਾਲ ਸਰਦਾਰ ਛਿੰਦਰਪਾਲ ਸਿੰਘ ਜੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਛਿੰਦਰਪਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਜੀ ਆਪਦੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਦਾ ਕਿ ਮੈਨੂੰ ਇੱਕ ਪ੍ਰਮਾਤਮਾ ਨੇ ਮੌਕਾ ਦਿੱਤਾ, ਮੈਂ ਆਪਦੀ ਧੀ ਬਣਾ ਕੇ ਇਹ ਕਾਰਜ ਕੀਤਾ ਜੀ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਇਹੋ ਜਿਹੇ ਲੋੜਵੰਦ ਪਰਿਵਾਰਾਂ ਦਾ ਜ਼ਰੂਰ ਸਾਥ ਦਿਆ ਕਰੀਏ। ਮੈਂ ਇਹ ਆਪਦੀ ਧੀ ਬਣਾ ਕੇ ਸਾਰੇ ਕਾਰਜ ਪੂਰੀ ਰੀਤੀ ਰਿਵਾਜ ਨਾਲ ਕੀਤੇ ਆ ਤੇ ਮੈਂ ਆ 2-4 ਮਹੀਨੇ ਤੱਕ ਇੱਕ ਪਰਿਵਾਰ ਲੋੜਵੰਦ ਹੋਰ ਆ, ਉਹਨਾਂ ਨੂੰ ਘਰ ਵੀ ਪਾ ਕੇ ਦੇਣਾ ਵਾ ਤੇ ਪ੍ਰਮਾਤਮਾ ਮੇਰੇ ਤੇ ਇਹੋ ਜਿਹੀ ਰਹਿਮਤ ਕਰੇ ਕਿ ਮੈਂ ਲੋੜਵੰਦ ਪਰਿਵਾਰਾਂ ਦੀ ਵੱਧ ਤੋਂ ਵੱਧ ਸੇਵਾ ਕਰਿਆ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖਦੇ ਹੋ ਤੁਸੀਂ ਅੱਜ ਦਾ ਜਿਹੜਾ ਪੂਰਾ ਸਮਾਗਮ ਹੈ?
ਇਹ ਜੀ ਇੱਕ ਤਾਂ ਵੀ ਮਤਲਬ ਆਪਾਂ ਪਿੰਡਾਂ ਦੇ ਵਿੱਚ ਸਾਰੇ ਕੰਮਕਾਰ ਬੰਦਾ ਹਰੇਕ ਹੀ ਕਰਦਾ ਆਪਦੇ ਘਰ ਲਈ। ਇੱਕ ਹੁੰਦਾ ਹੈ ਉਪਕਾਰ, ਇੱਕ ਹੁੰਦਾ ਪਰਉਪਕਾਰ। ਪਰਉਪਕਾਰ ਜਿਵੇਂ ਸੰਤ ਮਹਾਂਪੁਰਸ਼ ਕਰਦੇ ਆ ਜੀ। ਉਪਕਾਰ ਜਿੱਦਾਂ ਮੰਨ ਲਾ ਜਿਵੇਂ ਹੁਣ ਭਾਈ ਛਿੰਦਰਪਾਲ ਜੀ ਹੋਣਾਂ, ਸਾਡੇ ਵੀਰ ਹੋਣਾਂ ਨੇ ਕੀਤਾ, ਇਹ ਬਹੁਤ ਚੰਗਾ ਕੰਮ ਹੈ ਜੀ। ਇਹ ਪਰਉਪਕਾਰ ਨਾਲੋਂ ਵੀ ਚੰਗੀ ਚੀਜ਼ ਹੈ ਇੱਦਾਂ ਨਹੀਂ ਕਿ ਕਿਸੇ ਦੀ ਧੀ ਭੈਣ ਦਾ ਇੱਦਾਂ ਵਿਆਹ ਕਰਨਾ ਬਹੁਤ। ਅਸੀਂ ਤਾਂ ਯਾਨੀ ਕਿ ਕਹਿੰਦੇ ਵੀ ਛਿੰਦੇ ਵੀਰ ਦੇ ਨਾਲ ਅਸੀਂ ਖੜਦੇ ਵੀ ਜਿੱਥੇ ਕਹਿੰਦਾ ਵਾ, ਜਿਹੜੇ ਜਿਹੜੇ ਕੰਮ ਅੱਜ ਕੀਤਾ, ਬੜਾ ਸੋਹਣਾ ਸਾਨੂੰ ਲੱਗਿਆ ਇਹ ਕੰਮ ਕੀਤਾ ਜਿਹੜਾ।
ਹੋਰ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ?
ਵੱਧ ਚੜ੍ਹ ਕੇ ਹਿੱਸਾ ਲੈਣ ਜੀ, ਜਿੱਦਾਂ ਇੱਦਾਂ ਦੇ ਚੰਗੇ ਜਿਹੜੇ ਕੰਮ ਹੁੰਦੇ ਆ ਉਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਪਿੰਡੋਂ ਵਿੱਚ ਰਾਜਨੀਤੀ ਛੱਡ ਕੇ ਇਹੋ ਜਿਹੇ ਕੰਮਾਂ ਲਈ ਜਾਣੀ ਕਿ ਬੰਦੇ ਨੂੰ ਉੱਪਰ ਉੱਠ ਕੇ ਆਪਣੇ ਜਿਹੜੇ ਜਿੰਨੇ ਵੀ ਅਹੁਦੇ ਆ ਛੱਡ ਕੇ ਜਾਣੀ ਕਿ ਸਾਂਝੇ ਕੰਮਾਂ ਲਈ ਬੰਦੇ ਨੂੰ ਉੱਠ ਕੇ ਕੰਮ ਕਰਨੇ ਚਾਹੀਦੇ ਆ। ਸਾਰੇ ਪਿੰਡ ਵੱਲੋਂ ਅਸੀਂ ਆਪਣਾ ਧੰਨਵਾਦ ਕਰਦੇ ਹਾਂ, ਜਿੰਨੇ ਦੇ ਵੀਰ ਨੇ, ਜਿੰਨੇ ਵੀ ਵੀਰ ਇੱਥੇ ਆਏ ਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਪਿੰਡ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਛਿੰਦੇ ਵੀਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੌ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਹਾਜ਼ਰਾ ਹਜੂਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ। ਸਤਿਗੁਰਾਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਗ ਸੁਣ ਕੇ ਅਣਡਿੱਠ ਕੀਤਾ, ਤਿੰਨਾਂ ਦੇ ਪੁੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਾਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਹੇ ਦੀਨ ਦਿਆਲ ਕਰਨ ਕਾਰਨ ਭਗਤ ਵਛਲ ਕਰੁਣਾ ਨਿਧਾਨ ਅੰਤਰਜਾਮੀ ਮਹਾਰਾਜ ਸੱਚੇ ਪਾਤਸ਼ਾਹ ਜੀਓ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਹਾਜ਼ਰਾ ਹਜੂਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ। ਆਪ ਜੀ ਦੇ ਚਰਨ ਕਮਲਾਂ ਵਿਖੇ ਸਮੂਹ ਸਾਧ ਸੰਗਤ ਜੀ ਕੀ ਅਰਦਾਸ ਬੇਨਤੀ ਹੈ ਸਤਿਗੁਰੂ ਜੀ। ਇਸ ਵਕਤ ਕੁੜਮਾਚਾਰੀ ਮਿਲਣੀ ਹੋਣ ਲੱਗੀ ਹੈ ਸਤਿਗੁਰੂ ਜੀ। ਸਰਬੱਤ ਸੰਗਤ ਆਪ ਜੀ ਦੀ ਆਗਿਆ ਚਾਹੁੰਦੇ ਹਨ, ਆਪ ਆਗਿਆ ਦਿਓ, ਮਿਲਣੀ ਕਰਨ ਦੇ ਬਲ ਬਖਸ਼ਿਸ਼ ਕਰਨੇ ਸਤਿਗੁਰੂ ਜੀ। ਇਹਨਾਂ ਦੋਵਾਂ ਪਰਿਵਾਰਾਂ ਨੂੰ ਪ੍ਰੇਮ ਥਪਾਕ ਬਖਸ਼ਿਸ਼ ਕਰਨਾ, ਆਪ ਜੀ ਦੇ ਦਰੋਂ ਘਰੋਂ ਤੰਦਰੁਸਤੀਆਂ, ਆਪ ਜੀ ਦੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ, ਨਾਮ ਦੀ ਦਾਤ, ਚਰਨਾਂ ਦੀ ਪ੍ਰੀਤੀ ਬਖਸ਼ਿਸ਼ ਕਰਨੀ, ਪ੍ਰੇਮ ਥਪਾਕ ਬਖਸ਼ਿਸ਼ ਕਰਨਾ ਸਤਿਗੁਰੂ ਜੀ। ਸਰਬੱਤ ਸੰਗਤ ਆਪ ਜੀ ਦੀ ਆਗਿਆ ਚਾਹੁੰਦੇ ਹਨ, ਆਪ ਆਗਿਆ ਦਿਓ, ਮਿਲਣੀ ਕਰਨ ਦੇ ਬਲ ਬਖਸ਼ਿਸ਼ ਕਰੋ, ਸੁਖ ਹੋਵੇ ਨਾਮ ਚਿਤ ਆਵੈ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੁਣ ਤੁਸੀਂ ਪਾ ਦਿਓ। ਆਹ ਕੰਬਲ ਫੜਾਓ ਜੀ। ਆਹ ਫੜੋ ਜੀ। ਇੱਕ ਮਿੰਟ, ਬੰਦ ਕਰੀ। ਬੰਦ।
ਆਹੋ। ਆਹੋ।
ਕਿਉਂ ਟਾਈਮ ਲਾਉਣੇ ਆ ਹਨਾ?
ਹਾਂ, ਮਿਲਣੀ ਮੇਲ ਮੇਲ ਕਰ ਲਓ।
ਹਾਂ, ਦੇਖੋ ਸਾਹਮਣੇ।
ਹਾਂ।
ਆ ਦਿਓ ਕੰਬਲ ਜੀ। ਨਾਲ ਨੂੰ ਹੋਏ ਤੁਹਾਡੇ ਨਾਲ ਨੂੰ। ਹਾਂਜੀ, ਦੇਖੋ ਸਾਹਮਣੇ ਜੀ। ਹੈਲੋ, ਬਰਫੀ ਸਾਈਡ ਤੇ ਹੋ। ਹਾਂ, ਸਾਹਮਣੇ ਹੀ। ਹਾਂਜੀ, ਇੱਧਰ ਸਾਹਮਣੇ ਦੇਖੋ ਜੀ।
ਬਾਅਦ ਚ ਰੱਖੋ।
ਬਾਪੂ ਜੀ। ਇੱਕ ਮਿੰਟ ਵੀਰੇ, ਰੁਕ ਜਾਓ।
ਪੈਸੇ ਪਹਿਲੇ ਹਾਰ
ਪਹਿਲਾਂ ਪੈਕ ਲੱਗ ਗਿਆ।
ਕਿੰਨੇ? 51,000? ਨਹੀਂ, ਨਹੀਂ।
5100 ਹੀ ਮੰਗਿਆ ਅਜੇ ਤਾਂ, ਬਾਹਲੇ ਨਹੀਂ ਮੰਗੇ। ਲੈ, ਇੱਥੇ ਨਹੀਂ ਨਾ ਤੁਹਾਡੇ ਨਾਲ, ਹਜੇ ਤਾਂ ਕੋਈ ਬਾਹਲੇ ਨਹੀਂ ਮੰਗੇ।
ਚੱਲ ਨਿਬੇੜ ਦੋ ਫਿਰ, ਕਿੰਨੇ ਕੁ ਨਿਬੇੜਨਾ?
ਹਾਂ।
ਠੀਕ ਲਾ ਲਓ, ਦੋ ਲੈ ਲਾਂਗੇ। ਚਲੋ ਹੈ ਬਈ, ਤੂੰ ਥੋੜਾ ਤਾਂਹ ਬਾਅਦ, ਤੂੰ ਥੋੜਾ ਤਾਂਹ ਬਾਅਦ, ਤੂੰ ਥੱਲੇ ਆ ਥੋੜਾ ਜਿਹਾ।
ਚੱਲ ਕੋਈ ਨਾ, ਕਰਾ ਦਿਆਂਗੇ, ਮੇਲ ਤਾਂ ਕਰਾ ਦਿਆਂਗੇ।
ਤੂੰ ਥੋੜਾ ਥੱਲੇ ਆ ਜਾ, ਇਹ ਥੋੜਾ ਤਾਂਹ ਹੁੰਦਾ। ਤੂੰ ਕਿੰਨੇ ਕਹਿੰਦਾ ਵੀ ਉਧਰ 51, ਉਧਰ 5100, ਤੂੰ ਕਿੰਨੇ ਕਹਿੰਦਾ?
ਨਹੀਂ ਯਾਰ, 2100 ਦਾ ਕਰੋ। 2100 ਕਰ ਦੇ, ਕੋਈ ਨਾ। ਹਾਂ ਹਾਂ, ਦੇ ਦੇ 2100, ਕੋਈ ਨਾ। ਹਾਂ।
ਘੱਟ ਨਹੀਂ ਪਾਉਣੀ ਗੱਲ।
ਹਾਂ ਬਸ।
ਨਿਰਭਉ ਭਏ ਮਨ ਹੋਏ, ਕਰ ਗਵਾਇਆ ਬਲਰਾਮ ਜੀਓ। ਨਿਰਭਉ ਆਇਆ, ਹਰਿ ਗੁਣ ਗਾਇਆ, ਸਭ ਕੈ ਰਾਮ ਪੂਰੇ।
ਅੰਦਰ ਬਾਹਰ ਹਰ ਪ੍ਰਭ ਏਕ ਮੈਂ, ਹਰ ਜਨ ਮੰਗਲ ਗਾਏ। ਅੰਦਰ ਬਾਹਰ ਹਰ ਪ੍ਰਭ ਏਕ ਮੈਂ, ਹਰ।
ਹੁਣ ਇੱਥੇ ਸਮਾਪਤੀ ਆ। ਬੱਚੇ ਬੱਚੇ ਨੇ ਉਹਨਾਂ ਦੇ ਮਾਤਾ ਪਿਤਾ ਦੇ ਦਸਤਖਤ ਹੋਣਗੇ, ਉਹ ਕੋਲੇ ਬੈਠ ਕੇ ਦਸਤਖਤ ਕਰਾਉਣ ਦੀ ਕਿਰਪਾਲਤਾ ਕਰਨੀ। ਇੱਥੇ ਸਮਾਪਤੀ, ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।